ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਸਤਿਗੁਰ ਮੋਕੋ ਕੀਨੋ ਦਾਨ।
ਇਹ ਸਤਿਗੁਰ ਪਦ ਤੇ ਵਿਸਰਾਮ ਲਾਉਣਾ ਹੈ। ਸਤਿਗੁਰ ਮੋਹ ਕਉ ਕੀਨੋ ਦਾਨ।
ਅਮੋਲ ਰਤਨ ਹਰ ਦੀਨੋ ਨਾਮ। ਸਹਿਜ ਬਿਨੋਦ ਚੋਜ ਆਨੰਤਾ। ਨਾਨਕ ਕੋ ਪ੍ਰਭ ਮਿਲਿਓ ਅਚਿੰਤਾ। ਕਹੋ ਨਾਨਕ ਕੀਰਤ ਹਰ ਸਾਚੀ, ਬਹੁਰ ਬਹੁਰ ਤਿਸ ਸੰਗ ਮਨ ਰਾਚੀ। ਰਹਾਉ। ਅਚਿੰਤ ਹਮਾਰੈ ਭੋਜਨ ਭਾਉ, ਅਚਿੰਤ ਹਮਾਰੈ ਲੀਚੈ ਨਾਉ। ਅਚਿੰਤ ਹਮਾਰੈ ਸ਼ਬਦ ਉਧਾਰ, ਅਚਿੰਤ ਹਮਾਰੈ ਭਰੇ ਭੰਡਾਰ। ਅਚਿੰਤ ਹਮਾਰੈ ਕਾਰਜ ਪੂਰੇ, ਅਚਿੰਤ ਹਮਾਰੈ ਲਥੇ ਵਿਸੂਰੇ।
ਅਚਿੰਤ ਹਮਾਰੈ ਲੱਥੇ ਵਿਸੂਰੇ।
ਅਚਿੰਤ ਹਮਾਰੈ ਬੈਰੀ ਮੀਤਾ, ਅਚਿੰਤੋ ਹੀ ਇਹੋ ਮਨ ਵਸ ਕੀਤਾ। ਅਚਿੰਤ ਪ੍ਰਭੂ ਹਮ ਕੀਆ ਦਿਲਾਸਾ, ਅਚਿੰਤ ਹਮਾਰੀ ਪੂਰਨ ਆਸਾ। ਅਚਿੰਤ ਹਮਾ ਕੋ ਸਗਲ ਸਿਧਾਂਤ।
ਅਚਿੰਤ ਹਮਾ ਕਉ, ਇੱਥੇ ਵਿਸਰਾਮ। ਸਗਲ ਸਿਧਾਂਤ, ਸਿਧਾਂਤ ਥੋੜਾ ਜਿਹਾ ਕੱਸ ਕੇ ਬੋਲਣਾ।
ਅਚਿੰਤ ਹਮ ਕੋ ਗੁਰ ਦੀਨੋ ਮੰਤ। ਅਚਿੰਤ ਹਮਾਰੇ ਬਿਨਸੇ ਬੈਰ, ਅਚਿੰਤ ਹਮਾਰੇ ਮਿਟੇ ਅੰਧੇਰ। ਅਚਿੰਤੋ ਹੀ ਮਨ ਕੀਰਤਨ ਮੀਠਾ, ਅਚਿੰਤੋ ਹੀ ਪ੍ਰਭ ਘਾਟ ਘਾਟ ਡੀਠਾ। ਅਚਿੰਤ ਮਿਟਿਓ ਹੈ ਸਗਲੋ ਭਰਮਾ, ਅਚਿੰਤ ਵਸਿਓ ਮਨ ਸੁਖ ਬਿਸਰਾਮਾ। ਅਚਿੰਤ ਹਮਾਰੈ ਅਨਹਤ ਵਾਜੈ, ਅਚਿੰਤ ਹਮਾਰੈ ਗੋਬਿੰਦ ਗਾਜੈ। ਅਚਿੰਤ ਹਮਾਰੈ ਮਨ ਪਤਿਆਨਾ, ਨਿਹਚਲ ਧਨੀ ਅਚਿੰਤ ਪਛਾਨਾ। ਅਚਿੰਤੋ ਉਪਜਿਓ ਸਗਲ ਬਬੇਕਾ, ਅਚਿੰਤ ਚਰੀ ਹਾਥ ਹੱਥ ਹਰ ਹਰ ਟੇਕਾ।
ਚਰੀ ਨਹੀਂ ਕਹਿਣਾ, ਅਚਿੰਤ ਚਰੀ ਹੱਥ, ਚਰੀ ਭਾਰਾ ਬੋਲਣਾ, ਚੜਨ ਦਾ ਵਾਚਕ ਹੈ।
ਚਰੀ।
ਅਚਿੰਤ ਚਰੀ ਹੱਥ, ਇੱਥੇ ਵਿਸਰਾਮ। ਹਰ ਹਰ ਟੇਕਾ।
ਅਚਿੰਤ ਪ੍ਰਭੂ ਧੁਰ ਲਿਖਿਆ ਲੇਖ, ਅਚਿੰਤ ਮਿਲਿਓ ਪ੍ਰਭ ਠਾਕੁਰ ਏਕ। ਅਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ।
ਹਾਂ, ਇਹ ਵਿਸਰਾਮ। ਪ੍ਰਭ ਨਾਨਕ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਨਾਨਕ ਮਈ।
ਭੈਰੋ ਬਾਣੀ ਭਗਤਾ ਕੀ। ਕਬੀਰ ਜੀਉ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਧੋ ਵੇਚ ਨਾ ਖਾਉ। ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ।
ਹਾਂ, ਧਿਆਨ ਨਾਲ ਮੇਰੇ ਪਦ ਉਚਾਰਨ ਕਰਨਾ। ਕਈ ਵਾਰ ਅਣਜਾਣ ਪੁਣੇ ਚ ਨਾਉ ਮੇਰੀ ਖੇਤੀ, ਨਾਉ ਮੇਰੀ ਬਾਰੀ ਇਸ ਤਰ੍ਹਾਂ ਬੋਲਿਆ ਜਾਂਦਾ ਹੈ। ਨਾਉ ਮੇਰੇ ਖੇਤੀ, ਨਾਉ ਮੇਰੇ ਬਾਰੀ।
ਭਗਤ ਕਰੋ ਜਨ ਸਰਣ ਤੁਮਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ। ਤੁਮਹਿ ਛੋੜ ਜਾਣਹੁ ਨਹੀਂ ਦੂਜੀ।
ਜਾਣੋ ਨਹੀਂ ਦੂਜੀ, ਹਾਹਾ ਨਹੀਂ, ਜਾਣੋ ਨਹੀਂ ਦੂਜੀ।
ਤੁਮਹਿ ਛੋੜ ਜਾਣੋ ਨਹੀਂ ਦੂਜੀ। ਨਾਉ ਮੇਰੇ ਬੰਦਿਪ ਨਾਉ ਮੇਰੇ ਭਾਈ। ਨਾਉ ਮੇਰੇ ਸੰਗ ਅੰਤ ਹੋਇ ਸਖਾਈ। ਮਾਇਆ ਮਹਿ ਜਿਸ ਰਖੈ ਉਦਾਸ ਕਹਿ ਕਬੀਰ ਹਉ ਤਾ ਕੋ ਦਾਸ।
ਨਾਂਗੇ ਆਵਨ ਨਾਂਗੇ ਜਾਨਾ ਕੋਇ ਨਾ ਰਹੈ ਰਾਜਾ ਰਾਨਾ। RAM ਰਾਜਾ ਨੌ ਨਿਧ ਮੇਰੈ ਸੰਪੈ ਹੇਤ ਕਲਤ ਧਨ ਤੇਰੈ।
ਇੱਕ ਲੱਤ ਬੋਲਣਾ, ਗਲਤ ਨਹੀਂ ਬੋਲਣਾ ਇੱਥੇ। ਸੰਪੈ ਹੇਤ, ਇੱਥੇ ਵਿਸਰਾਮ ਹੈ। ਕਲੱਤ ਧਨ ਤੇਰੈ, ਕਲੱਤ ਨਾਮ ਇਸਤਰੀ ਦਾ ਹੁੰਦਾ, ਕਲੱਤਰ।
ਰਹਾਉ। ਆਵਤ ਸੰਗ ਨਾ ਜਾਤ ਸੰਗਾਤੀ ਕਹਾ ਭਇਓ ਦਰ ਬਾਂਧੇ ਹਾਥੀ। ਲੰਕਾ ਗੜ ਸੋਨੇ ਕਾ ਭਇਆ।
ਲੰਕਾ ਗਾੜ, ਇਹ ਢੱਡੇ ਨਾਲ ਬੋਲਣਾ ਹੈ, ਗਾੜ। ਲੰਕਾ ਗਾੜ ਸੋਨੇ ਕਾ ਭਇਆ।
ਲੰਕਾ ਗੜ ਸੋਨੇ ਕਾ ਭਇਆ ਮੂਰਖ ਰਾਵਨ ਕਿਆ ਲੈ ਗਿਆ।
ਹਾਂ, ਮੂਰਖ ਰਾਵਣ, ਇੱਥੇ ਵਿਸਰਾਮ ਲਾਉਣਾ ਹੈ। ਕਿਆ ਲੈ ਗਿਆ।
ਕਹਿ ਕਬੀਰ ਕਿਸ ਗੁਣ ਵਿਚਾਰ ਚਲੇ ਜੁਆਰੀ ਦੋਇ ਹੱਥ ਝਾਰ।
ਮੈਲਾ ਬ੍ਰਹਮਾ ਮੈਲਾ ਇੰਦ ਰਵ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਇਹੋ ਸੰਸਾਰ। ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ। ਰਹਾਉ। ਮੈਲੇ ਬ੍ਰਹਮੰਡਾਇ ਕੈ ਈਸ, ਮੈਲੇ ਬ੍ਰਹਮੰਡਾਇ ਕੈ, ਇੱਥੇ ਵਿਸਰਾਮ, ਈਸ। ਮੈਲੇ ਨਿਸ ਬਾਸੁਰ ਦਿਨ ਤੀਸ, ਇਹ ਮੈਲੇ ਨਿਸ ਬਾਸੁਰ ਇੱਥੇ ਲਾ ਦਿਓ, ਦਿਨ ਤੀਸ।
ਮੈਲਾ ਮੋਤੀ ਮੈਲਾ ਹੀਰ, ਮੈਲਾ ਪਵਨ ਪਾਵਕ ਅਰ ਨੀਰ। ਇਹ ਮੈਲਾ ਇੱਥੇ ਵਿਸਰਾਮ ਠੀਕ ਹੈ। ਮੈਲਾ ਪਵਨ ਪਾਵਕ ਅਰ ਨੀਰ, ਇਹ ਪਵਨ ਪਾਠ ਸੁੱਧ ਪਾਠ ਹੈ।
ਪੌਣ ਕਿ ਪਵਨ?
ਪੱਪਾ ਵਾਵਾ ਨੰਨੇ ਔਂਕੜ ਦੇ ਨਾਲ ਹੁਣ ਛਪਿਆ ਹੋਇਆ ਪੌਨ, ਪੁਰਾਤਨ ਸਰੂਪਾਂ ਚ ਪਵਨ ਪਾਠ ਹੈ। ਮੈਲਾ ਵਾਵਾ ਨੰਨੇ ਔਂਕੜ, ਮੈਲਾ ਪਵਨ ਪਾਵਕ ਆਰ ਨੀਰ। ਮੈਲੇ ਸਿਵ ਸ਼ੰਕਰਾ ਮਹੇਸ਼, ਇਹ ਵੀ ਮੈਲੇ ਪਦ ਤੇ ਵਿਸਰਾਮ ਹੈ। ਮੈਲੇ ਸਿੱਧ ਸਾਧਿਕ ਆਰ ਭੇਖ, ਮੈਲੇ ਜੋਗੀ ਜੰਗਮ ਜਟਾ ਸਹੇਤ, ਮੈਲੀ ਕਾਇਆ ਹੰਸ ਸਮੇਤ। ਕਹਿ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋ ਰਾਮਹਿ ਜਾਨ। ਨਿਰਮਲ ਤੇ ਇੱਥੇ ਵਿਸਰਾਮ, ਜੋ ਰਾਮਹਿ ਜਾਨ।
ਮਨ ਕਰ ਮੱਕਾ ਕਿਬਲਾ ਕਰ ਦੇਹੀ।
ਹਾਂ, ਕਿਬਲਾ ਉਚਾਰਨ ਕਰਨਾ। ਮਨ ਕਰ ਮੱਕਾ ਕਿਬਲਾ ਕਰ ਦੇਹੀ।
ਬੋਲਣ ਹਾਰ ਪਰਮ ਗੁਰ ਏਹੀ। ਕਹੋ ਰੇ ਮੁੱਲਾ ਬਾਂਗ ਨਿਵਾਜ, ਏਕ ਮਸੀਤ ਦਸੈ ਦਰਵਾਜ।
ਦਸੈ ਪੋਲਾ ਬੋਲਣਾ, ਦਸੈ ਨਹੀਂ ਕਹਿਣਾ। ਏਕ ਮਸੀਤ ਦਸੈ ਦਰਵਾਜ।
ਰਹਾਉ। ਮਿਸ ਮਿਲ ਤਾਮਸ ਭਰਮ ਕਦੂਰੀ, ਪਾਖ ਲੈ ਪੰਚੈ।
ਭਾਖਲੇ ਪੰਚੈ, ਭਾਖਲੇ ਇਹ ਸੰਬੰਧਕ ਹੈ। ਭਾਖਲੇ ਪੰਚੈ ਹੋਏ ਸਬੂਰੀ।
ਪਾਖ ਲੈ ਪੰਚੈ ਹੋਏ ਸਬੂਰੀ। ਹਿੰਦੂ ਤੁਰਕ ਕਾ ਸਾਹਿਬ ਏਕ, ਕਹਿ ਕਰੈ ਮੁੱਲਾ ਕਹਿ ਕਰੈ ਸੇਖ। ਕਹਿ ਕਬੀਰ ਹਉ ਭਇਆ ਦੀਵਾਨਾ, ਮੁਸ ਮੁਸ ਮਨੁਆ ਸਹਿਜ ਸਮਾਨਾ।
ਹਾਂ, ਮੁਸ ਮੁਸ ਮਨੁਆ ਸਹਿਜ ਸਮਾਨਾ।
ਗੰਗਾ ਕੈ ਸੰਗ ਸਲਤਾ ਬਿਗਰੀ।
ਇਹ ਕੇ ਪਾਠ ਸੁੱਧ ਪਾਠ ਹੈ। ਗੰਗਾ ਕੇ ਸੰਗ, ਗੰਗਾ ਕੇ ਸੰਗ ਸਲਤਾ ਬਿਗਰੀ, ਲਾਂ ਦੇ ਨਾਲ ਪਾਠ ਹੈ।
ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਇ ਨਿਬਰੀ। ਬਿਗਰਿਓ ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਆਨ ਕਤਹਿ ਨਾ ਜਾਈ।
ਕਬੀਰਾ,
ਰਹਾਉ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੈ ਸੰਗ।
ਇਹ ਵੀ ਕੇ ਪਾਠ ਪੁਰਾਤਨ ਸਰੂਪਾਂ ਚ ਹੈ।
ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਏ ਨਿਬਰਿਓ।
ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਣ ਰਾਮ ਖਿਲੌਣਾ ਜਾਨਾ।
ਹਾਂ, ਲੋਗਨ ਰਾਮ ਖਿਲੌਣਾ ਜਾਨਾ।
ਜੋ ਹਉ ਬੌਰਾ ਤਉ ਰਾਮ ਤੋਰਾ, ਲੋਗ ਮਰਮ ਕਹਿ ਜਾਣੈ ਮੋਰਾ।
ਲੋਗ ਮਰਮ ਕਹਿ ਜਾਣੈ ਮੋਰਾ।
ਲੋਗ ਮਰਮ ਕਹਿ ਜਾਣੈ ਮੋਰਾ। ਰਹਾਉ। ਤੋਰਉ ਨਾ ਪਾਤੀ ਪੂਜੋ ਨਾ ਦੇਵਾ, ਰਾਮ ਭਗਤ ਬਿਨ ਨਿਹਫਲ ਸੇਵਾ। ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਐਸੀ ਸੇਵ ਦਰਗਹਿ ਸੁਖ ਪਾਵੋ। ਲੋਗ ਕਹੈ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ।
ਉਲਟ ਜਾਤ ਕੁਲ ਦੂ ਵਿਸਾਰੀ, ਸੁਨ ਸਹਿਜ ਮਹਿ ਬੁਨਤ ਹਮਾਰੀ। ਹਮਰਾ ਝਗਰਾ ਰਹਾ ਨ ਕੋ, ਪੰਡਿਤ ਮੁੱਲਾ ਛਾਡੇ ਦੋ। ਰਹਾਉ। ਬੁਨ ਬੁਨ ਆਪ ਆਪ ਪਹਿਰਾਵੋ, ਜਹ ਨਹੀਂ ਆਪ ਤਹਾ ਹੋਏ ਗਾਵੋ। ਪੰਡਿਤ ਮੁੱਲਾ ਪੰਡਿਤ ਮੁੱਲਾ ਜੋ ਲਿਖ ਦੀਆ, ਛਾੜ ਚੱਲੇ ਹਮ ਕਛੂ ਨ ਲੀਆ। ਇਹ ਛਾੜ ਚੱਲੇ ਹਮ, ਇੱਥੇ ਵਿਸਰਾਮ ਲਾਉਣਾ ਹੈ। ਕਛੂ ਨ ਲੀਆ। ਹਿਰਦੈ ਇਖਲਾਸ ਨਿਰਖ ਲੈ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।